ਜਿਹੜੇ ਨਸ਼ੇ ਦੇ ਵਪਾਰੀ, ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਘੁਣ ਵਾਂਗੂ, ਸਿਉਂਕ ਵਾਂਗੂ ਖਾ ਗਏ, ਜਿਨ੍ਹਾਂ ਨੇ ਲੋਕਾਂ ਦੇ ਘਰਾਂ 'ਚ ਚਿੱਟੇ ਦੇ ਸੱਥਰ ਵਿਛਾਤੇ, ਸਾਡੀਆਂ ਲੱਖਾਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ, ਕਿਹੜੇ ਪਾਸੇ ਨੂੰ ਸਾਡੇ ਪੰਜਾਬ ਨੂੰ ਲੈ ਗਏ, ਉਹਨਾਂ ਨੂੰ ਸਜ਼ਾ ਤਾਂ ਮਿਲੂਗੀ, ਜਿੱਡੇ ਮਰਜ਼ੀ ਵੱਡੇ ਹੋਣ, ਜਿੱਡੀਆਂ ਮਰਜ਼ੀ ਸਿਫਾਰਸ਼ਾਂ ਹੋਣ।
ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਹੁਣ ਤੱਕ ਪੁਲਿਸ ਵੱਲੋਂ ਸੋਲਾਂ ਹਜ਼ਾਰ ਦੋ ਸੌ ਚਾਲੀ ਐਫ ਆਈ ਆਰ ਦਰਜ ਕੀਤੀਆਂ ਗਈਆਂ ਹਨ। ਪੱਚੀ ਹਜ਼ਾਰ ਚਾਰ ਸੌ ਵੀਹ ਨਸ਼ਾ ਤਸਕਰ ਗ੍ਰਿਫਤਾਰ ਕੀਤੇ ਗਏ ਹਨ ਅਤੇ ਕਰੋੜਾਂ ਦੀ ਡਰੱਗ ਮਨੀ ਵੀ ਜ਼ਬਤ ਕੀਤੀ ਗਈ ਹੈ। ਪੁਲਿਸ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਚਲਾ ਰਹੀ ਹੈ ਤੇ ਨਸ਼ੇ ਦੇ ਕਾਰੋਬਾਰ ਨਾਲ ਜੋੜੀ ਜਾਇਦਾਦ ਨੂੰ ਤਬਾਹ ਕੀਤਾ ਜਾ ਰਿਹਾ ਹੈ।
ਜਿਹੜੇ ਇਹੋ ਜਿਹੇ ਸਮਗਲਿੰਗ ਕਰਨ ਵਾਲੇ ਬੰਦੇ ਨੇ, ਉਹਨਾਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਉਹਨਾਂ ਵਾਸਤੇ ਦੋ ਹੀ ਥਾਂ ਨੇ, ਜਾਂ ਤੇ ਉਹ ਮੁੱਖ ਧਾਰਾ ਸ਼ਾਮਲ ਹੋ ਕੇ ਚੰਗੇ ਕੰਮ ਕਰਨ ਲੱਗ ਜਾਣ, ਆਮ ਸਮਾਜ ਦੇ ਵਿੱਚ ਆਪਣਾ ਜੀਵਨ ਬਤੀਤ ਕਰਨ। ਅਗਰ ਉਹ ਸਮਗਲਿੰਗ ਕਰਨਗੇ ਤੇ ਇਹੋ ਜਿਹਾ ਕੰਮ ਜਿਹੜਾ ਨਸ਼ਿਆਂ ਦਾ ਕੰਮ ਕਾਰੋਬਾਰ ਕਰਨਗੇ ਤੇ ਉਹਨਾਂ ਦੇ ਨਾਲ ਇਹੋ ਜਿਹੀਆਂ ਸਖਤ ਕਾਰਵਾਈਆਂ ਜਿਹੜੀਆਂ ਸਮੇਂ-ਸਮੇਂ ਤੇ ਹੁੰਦੀਆਂ ਹੀ ਰਹਿਣਗੀਆਂ।
ਜਿਹੜੇ ਇਲਾਕਿਆਂ ਦਾ ਪਤਾ ਸੀ ਕਿ ਇੱਥੇ ਨਸ਼ਾ ਵਿਕਦਾ ਹੈ, ਉੱਥੇ ਤਲਾਸ਼ੀਆਂ ਲੈ ਕੇ ਅਭਿਆਨ ਸ਼ੁਰੂ ਕਰ ਰਿਹਾ ਸੀ। ਜੇ ਪੰਜਾਬ ਪੁਲਿਸ ਆਪਣੀ ਆਈ ਤੇ ਆ ਜੇ, ਕੋਈ ਐਸਾ ਜੁਰਮ ਨਹੀਂ ਹੈਗਾ ਜਿਹਨੂੰ ਖਤਮ ਨਾ ਕਰ ਸਕੇ।
ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਇੱਕ ਵਾਰੀ ਫਿਰ ਲੁਧਿਆਣਾ ਅਤੇ ਸਤਲੁਜ ਦਰਿਆ ਦੇ ਨਾਲ ਜਿਹੜੇ ਲੱਗਦੇ ਇਲਾਕੇ ਦੇ ਵਿੱਚ ਇੱਕ ਖਤਰੇ ਦੀ ਘੰਟੀ ਦਾ ਅਹਿਸਾਸ ਹੋਣ ਜਾ ਰਿਹਾ। ਤੁਹਾਨੂੰ ਦੱਸ ਦਈਏ B B M B ਯਾਨੀ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵੱਲੋਂ ਜਿਹੜਾ ਚਾਲੀ ਹਜ਼ਾਰ ਕਿਊਸਿਕ ਜਿਹੜਾ ਪਾਣੀ ਹੈ ਉਹ ਛੋੜ ਤਾ ਦਿੱਤਾ, ਮਤਲਬ ਕਿ ਉਹਨੂੰ ਛੱਡ ਦਿੱਤਾ ਗਿਆ। ਤੇ ਲੇਕਿਨ ਉਹਦੀ ਛੱਡਣ ਦੀ ਤੁਹਾਨੂੰ ਤਰੀਕਾ ਦੱਸੀ, ਜਿਹੜੇ ਨਿਯਮ ਸੀ ਉਹਨਾਂ ਦੇ, ਪਹਿਲਾਂ ਇੱਕ ਗੇਟ, ਫਿਰ ਦੂਸਰਾ ਗੇਟ, ਫਿਰ ਤੀਸਰਾ, ਫਿਰ ਚੌਥਾ। ਜਿਹੜੀ B B M B ਜਿਹੜੀ ਮੋਨੀਟਰਿੰਗ ਜਿਹੜੀ ਟੀਮ ਹੈਗੀ ਆ, ਉਹ ਬਿਲਕੁਲ ਉਸ ਨਜ਼ਰੀਏ ਨੂੰ, ਨਜ਼ਾਕਤ ਨੂੰ ਆਪਣੇ ਸਾਹਮਣੇ ਮੋਨੀਟਰ ਕਰ ਰਹੀ ਹੈ ਤਾਂ ਕਿ ਕਿਸੇ ਤਰ੍ਹਾਂ ਦੀ ਇੱਦਾਂ ਦੀ ਅਣਹੋਣੀ ਨਾ, ਪਾਣੀ ਇੱਕਦਮ ਛੱਡਣਾ ਅਣਹੋਣੀ ਨਾ ਆ ਜਾਵੇ। ਤਾਂ ਉਸ ਇੱਕ ਪਾਸੇ ਭਾਖੜਾ ਦੇ ਜਿਹੜਾ ਵਾਧਾ ਪੱਧਰ ਨੂੰ ਵੀ ਧਿਆਨ ਰੱਖਦੇ, ਦੂਜੇ ਪਾਸੇ ਜਿਹੜੇ ਮੈਦਾਨੀ ਇਲਾਕੇ ਯਾਨੀ ਕਿ ਸਤਲੁਜ ਦਰਿਆ ਦੇ ਨਾਲ ਲੱਗਦੇ ਜਿਹੜੇ ਇਲਾਕਿਆਂ ਦੇ ਵਿੱਚ ਜਿਹੜੇ ਪਾਣੀ ਜਿਹੜੇ ਛੱਡਣ ਦੇ ਤਰੀਕਾ ਹੈਗਾ ਉਸ ਨੂੰ ਵੀ ਧਿਆਨ 'ਚ ਰੱਖਦੇ ਹੋਏ ਇੱਕ ਪਹਿਲਾ ਗੇਟ, ਫਿਰ ਦੂਸਰਾ, ਫਿਰ ਤੀਸਰਾ, ਫਿਰ ਚੌਥਾ ਗੇਟ ਖੋਲ੍ਹਣ ਦੀ ਤਿਆਰੀ ਵੀ ਕਰ ਦਿੱਤੀ ਗਈ ਹੈ। ਤਾਂ ਬਿਲਕੁਲ ਸਤਲੁਜ ਦਰਿਆ ਦੇ ਨਾਲ ਜਿਹੜੇ ਲੱਗਦੇ ਪਿੰਡਾਂ ਦੇ ਲੋਕਾਂ ਨੂੰ ਹਾਈ ਅਲਰਟ ਕਰਤਾ। ਇਸ ਦੇ ਨਾਲ ਹੀ ਚੇਤਾਵਨੀ ਅਤੇ ਆਦੇਸ਼ ਵੀ ਜਾਰੀ ਕੀਤੇ ਵੀ ਆਪਣੀ ਸੁਰੱਖਿਅਤ ਜਗ੍ਹਾ ਤੇ ਆਪਣਾ ਸਮਾਨ ਤੇ ਆਪਣੇ ਜਿਹੜੇ ਮਵੇਸ਼ੀ ਆ, ਜਿਹੜੇ ਪਾਲਤੂ ਜਾਨਵਰ ਆ, ਉਹਨੂੰ ਜਿੰਨੀ ਜਲਦੀ ਹੋ ਸਕੇ ਇੱਥੋਂ ਆਪਣੀ ਸੁਰੱਖਿਅਤ ਜਗ੍ਹਾ ਤੇ ਲੈ ਜਾਣ, ਕਿਉਂਕਿ ਭਾਖੜਾ ਦਾ ਵਾਧਾ ਜਿਹੜਾ ਪਾਣੀ ਦਾ ਪੱਧਰ ਹੈ ਉਹ ਆਉਣ ਵਾਲੇ ਹੁਣ ਕੁਝ ਸਮੇਂ 'ਚ ਸਤਲੁਜ ਦਰਿਆ ਦੇ ਜਿਹੜੇ ਇਲਾਕੇ ਵਿੱਚ ਇਸ ਦਾ ਅਸਰ ਦੇਖਣ ਨੂੰ ਮਿਲ ਸਕਦਾ। ਤੁਹਾਨੂੰ ਦੱਸ ਦਈਏ ਕਿ ਸਤਲੁਜ ਜਿਹੜਾ ਭਾਖੜਾ ਡੈਮ ਹੈਗਾ, ਉਹਦਾ ਜਿਹੜਾ ਇੱਕ ਜਿਹੜੀ ਜੀਵਨ ਰੇਖਾ ਹੈ, ਇਕੱਲੀ ਪੰਜਾਬ ਜਾਂ ਹਿਮਾਚਲ ਨਹੀਂ, ਇਸ ਦਾ ਜਿਹੜਾ ਅਸਰ ਉੱਤਰ ਭਾਰਤ ਦਾ ਵੀ ਇਸ ਦਾ ਅਸਰ ਹੁੰਦਾ ਆ। ਤਾਂ ਖਾਸ ਕਰਕੇ ਜਿਹੜਾ ਇਹ ਪਾਣੀ ਹੈ, ਜਿਹੜੀ ਮਾਰ ਹੈ ਹਿਮਾਚਲ, ਹਰਿਆ ਹਰਿਆਣਾ ਤੇ ਪੰਜਾਬ ਦੇ ਲਗਾਤਾਰ ਇਸ ਦਾ ਮਾਰ ਪੈਂਦੀ ਹੈ। ਤੇ ਖਾਸ ਕਰਕੇ ਜਿਹੜੇ ਲਗਾਤਾਰ ਦੋ ਹਜ਼ਾਰ ਤੇਈ ਨੂੰ ਵੀ ਇਹਦਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਪਾਣੀ ਛੱਡਿਆ ਗਿਆ ਸੀ, ਤਾਂ ਸੇਮ ਦੋ ਹਜ਼ਾਰ ਤੇਈ ਦੇ ਵਿੱਚ ਵੀ ਇਸ ਸਤਲੁਜ ਦਰਿਆ ਦੇ ਜਿਹੜਾ ਅਲੱਗ-ਅਲੱਗ ਪਿੰਡਾਂ ਜਿਹੜਾ ਪਾਣੀ ਉਹ ਕਾਫੀ ਉਸ ਟਾਈਮ ਕਹਿਰ ਪਾਇਆ ਸੀ, ਤਾਂ ਕਾਫੀ ਪਿੰਡਾਂ ਦਾ ਪਾਣੀ ਜਿਹੜਾ ਪਿੰਡਾਂ ਤੱਕ ਪਹੁੰਚਿਆ ਸੀ, ਤਾਂ ਉਸ ਦਾ ਖਾਮਿਆਜਾ ਵੀ ਕਾਫੀ ਲੋਕਾਂ ਨੂੰ ਨੁਕਸਾਨ ਵੀ ਉਸਦਾ ਹੋਇਆ ਸੀ। ਇਸ ਟਾਈਮ ਮੌਜੂਦ ਹੈ ਲੁਧਿਆਣਾ ਦੇ ਸਤਲੁਜ ਦਰਿਆ ਤੇ ਲੋਕ ਇੱਥੇ ਮੌਜੂਦ ਹੈ, ਕਿਉਂਕਿ ਪਾਣੀ ਦਾ ਜਿਹੜਾ ਵਾਧਾ ਪੱਧਰ ਹੈ ਸਤਲੁਜ ਦਰਿਆ ਦਾ, ਤਾਂ ਲੋਕ ਕਾਫੀ ਚਿੰਤਾ 'ਚ ਨਜ਼ਰ ਆ ਰਹੇ ਆ। ਪਿੰਡਾਂ ਦੇ ਜਿਹੜੇ ਲੋਕ ਹੈ ਉਹ ਹੁਣ ਤੋਂ ਯਾਨੀ ਕਿ ਆਪਣਾ ਸਮਾਨ ਬੰਨ੍ਹ ਕੇ ਆਪਣੀ ਸੁਰੱਖਿਅਤ ਜਗ੍ਹਾ ਤੇ ਪਹੁੰਚ ਗਏ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਭਾਜੀ, ਕਿੰਨਾ ਕੁ ਪਾਣੀ ਦਾ ਪੱਧਰ ਵੱਧ ਗਿਆ?
ਭਾਜੀ, ਪਾਣੀ ਦਾ ਪੱਧਰ ਚਾ ਚਾਰ ਹਜ਼ਾਰ ਕਿਊਸਕ ਛੱਡਿਆ ਸੀ ਰਾਤ, ਹੁਣ ਚਾਲੀ ਹਜ਼ਾਰ ਕਿਊਸਕ ਹੈ ਜੀ, ਆ ਰਿਹਾ ਹੋਰ ਪਾਣੀ।
ਹੂੰ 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 ਅੱਛਾ ਜੀ।
ਪਾਣੀ ਦਾ ਪੱਧਰ ਬਹੁਤ ਜ਼ਿਆਦਾ, ਸਾਡੇ ਤਲਵੰਡੀ ਪਿੰਡ ਨੂੰ ਬਹੁਤ ਜ਼ਿਆਦਾ ਖਤਰਾ ਜੀ।
ਹੂੰ ਹੂੰ ਹੂੰ
ਸਾਡੇ ਬੰਨ੍ਹ ਵੀ ਥੋੜ੍ਹਾ ਖਸਤਾ ਖਸਤਾ ਹਾਲਤ ਆ ਅਤੇ ਸਰਕਾਰ ਅੱਗੇ ਅਪੀਲ ਆ, ਆਪਣੇ ਡਰੇਨ ਮਹਿਕਮੇ ਵਾਲੇ, ਵਣ ਵਿਭਾਗ ਵਾਲੇ ਜੋ ਵੀ ਹੈਗੇ ਆ, ਇਹ ਸਾਡੇ ਬੰਨ੍ਹ ਦੀ ਹਾਲਤ ਨੂੰ ਠੀਕ ਕਰਵਾਇਆ ਜਾਵੇ ਜਲਦੀ ਤੋਂ ਜਲਦੀ।
ਹੂੰ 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 ਉਹ ਦੋ
ਬਾਕੀ ਅਸੀਂ ਪਿੰਡ ਵੱਲੋਂ ਕਰਵਾ ਰਹੇ ਹਾਂ ਜੀ, ਡੋਨੇਸ਼ਨ ਇਕੱਠਾ ਕਰਕੇ ਜੋ ਵੀ ਸੌ ਸੌ ਪੰਜਾਹ ਪੰਜਾਹ ਟਰਾਲੀਆਂ ਵਾਲਿਆਂ ਨੂੰ ਪਾ ਕੇ ਮਿੱਟੀ ਅਸੀਂ ਪਾਉਣੀ ਚਾਲੂ ਕਰ ਦੇਣੀ ਆ ਕੱਲ੍ਹ ਤੱਕ।
ਹੂੰ ਮਤਲਬ ਆਪਣੇ ਇੰਤਜ਼ਾਮ ਪਹਿਲੇ ਸ਼ੁਰੂ ਆਪਣੀ ਸ਼ੁਰੂਆਤ ਕਰ ਲਈ ਹੋਈ ਹੈ।
ਹਾਂ ਹਾਂਜੀ ਹਾਂਜੀ, ਸ਼ੁਰੂਆਤ ਅਸੀਂ ਕਰ ਲਈ ਹੋਈ ਹੈ ਜੀ।
ਉਹ ਦੋ ਹਜ਼ਾਰ ਤੇਈ 'ਚ ਕਾਫੀ ਤੁਹਾਡਾ ਨੁਕਸਾਨ ਹੋਇਆ ਸੀ ਪਿੰਡ, ਤੁਹਾਡੇ ਪਿੰਡ ਦਾ ਕਾਫੀ ਨੁਕਸਾਨ ਹੋਇਆ ਸੀ।
ਹਾਂਜੀ, ਬਹੁਤ ਜ਼ਿਆਦਾ ਹੋਇਆ ਸੀ। ਅਸੀਂ ਭੋਲੇਵਾਲ ਤੋਂ ਟੁੱਟਣ ਕਰਕੇ, ਹਾਂਜੀ, ਉਦੋਂ ਟੁੱਟਣ ਕਰਕੇ ਸਾਡੇ ਪਿੰਡ ਦਾ ਬਚਾਅ ਹੋ ਗਿਆ ਸੀ, ਨਹੀਂ ਤੇ ਸਾਡੇ ਪਿੰਡ ਦਾ ਤਹਿਸ ਨਹਿਸ ਹੋ ਜਾਣਾ ਸੀ।
ਹਾਂ, ਭੋਲੇਵਾਲ, ਆਲੋਵਾਲ ਪਿੰਡ ਵਾਲਾ ਵੀ ਡੁੱਬਿਆ ਸੀ। ਹਾਂ ਹਾਂ, ਕਿੱਦਾਂ ਹੁਣ ਵੀ ਤੁਹਾਡੇ ਲੋਕੀ ਇਸ ਟਾਈਮ ਖਤਰੇ ਦੇ ਆਭਾਸ ਮਹਿਸੂਸ ਕਰ ਰਹੇ ਵੀ ਹਾਂ ਵੀ ਪਾਣੀ ਡਰੇ?
ਹਾਂਜੀ ਹਾਂਜੀ, ਡਰੇ ਹੋਏ ਆ ਜੀ, ਸਾਰ ਸਹਿਮੇ ਹੋਇਆ, ਸਾਰਾ ਪਿੰਡ ਸਾਡਾ ਸਹਿਮਿਆ ਹੋਇਆ ਜੀ।
ਹੂੰ
ਕੁਛ ਉੱਚੀਆਂ ਜਗ੍ਹਾ 'ਤੇ ਬੈਠੇ ਹੋਏ ਆ, ਕੁਛ ਇੱਥੇ ਸਾਡੇ ਆਹ ਰੇਲਵੇ ਦੇ ਉੱਪਰ ਉੱਪ- ਉੱਚ- ਉੱਚੀ ਜਗ੍ਹਾ, ਉੱਥੇ ਝੁੱਗੀਆਂ ਝੋਪੜੀਆਂ ਬਣਾ ਲਈਆਂ ਅਸੀਂ, ਉੱਥੇ ਰਹਿਣ ਬਸੇਰਾ ਕਰਾਂਗੇ।
ਹੂੰ ਹੂੰ ਸੁਣਨ ਚ ਆਇਆ ਵੀ ਕੱਲ੍ਹ ਪਰਸੋਂ ਜਾਂ ਸੁਣਨ ਚ ਗੱਲ ਇਹ ਵੀ ਹੈ ਵੀ ਕੁਛ ਤੁਹਾਡੇ ਮਵੇਸ਼ੀ ਵੀ ਬਹਿ ਗਏ ਵਿੱਚ ਪਾਣੀ ਵਿੱਚ।
ਹਾਂਜੀ।
ਹੂੰ ਤਾਂ ਇਸ ਭਾਖੜਾ ਸਤਲੁਜ ਦਰਿਆ ਦੇ ਜਿਹੜੇ ਮੈਨੇਜਮੈਂਟ ਬੋਰਡ, ਭਾਖੜਾ ਮੈਨੇਜਮੈਂਟ ਵਾਲੇ ਬੋਰਡ ਦੇ ਕੁਛ ਕਰਮਚਾਰੀ ਇੱਥੇ ਮੌਜੂਦ ਹੈ, ਜਿਹੜੇ ਇਸ ਸਤਲੁਜ ਦਰਿਆ ਦੇ ਉੱਪਰ ਪਾਣੀ ਦੀ ਨਿਗਰਾਨੀ ਵੀ ਰੱਖਦੇ, ਗੱਲਬਾਤ ਕਰਦੇ ਆ। ਭਾਜੀ, ਕੀ ਨਾਮ ਆ?
राम स्वरूप।
ਕਿਸ ਦੇ ਪਾਣੀ ਛੱਡਿਆ ਗਿਆ, ਕਿੰਨਾ ਕੁ ਪਾਣੀ ਛੱਡਿਆ ਗਿਆ ਸੀ?
पानी सर उन्नीस तारीख से स्लो स्लो पानी छोड़ रहे हैं जी। और रात को थोड़ा ਚੁਰੰਜਾ हज़ार पानी छोड़ा, पहले छत्तीस हज़ार, फिर ਉਣੰਜਾ हज़ार और फिर ਇਕਵੰਜਾ, अब ਚੁਰੰਜਾ हज़ार छोड़ा अभी।
ਹੂੰ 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 ਹੂੰ
और ਹੌਲੀ ਹੌਲੀ अब घट भी गया सर, अब घट गया, ਇਕਤਾਲੀ हज़ार आ गया अब।
ਘੱਟ ਵੀ ਹੋਇਆ, ਪਰ ਹੁਣ ਪਾਣੀ ਅਸੀਂ ਕਾਫੀ ਬਹਾਵ ਦਾ ਬਹੁਤ ਜ਼ਿਆਦਾ ਤੇਜ਼ ਹੋ ਗਿਆ, ਪਾਣੀ ਕਾਫੀ ਆ ਗਿਆ,
वो सर आ गया ना एकदम पानी, मतलब छोड़ रहे ਹੌਲੀ ਹੌਲੀ तो बढ़ रहा पानी, लेकिन अब घटना शुरू हो जाएगा आज से ही सर, अभी से दो तीन घंटे।
ਪਾਣੀ ਵੱਧ ਰਿਹਾ, ਚਾਂਸ ਹੈਗੇ ਹੋਰ ਵੱਧ ਹੋਣਗੇ, ਪਾਣੀ ਕਾਫੀ ਹੈ ਛੱਡ।
अब नहीं, अब नहीं बढ़ेगा ही, अब घटने के चांस आ गए अभी, क्योंकि दस हज़ार की इकट्ठा ही घटा दिया पीछे से, तो अब घटता जाएगा सर, एक दिन में आज तक के घट जाएगा शाम तक।
ਹਾਂ ਹਾਂ ਹੂੰ ਹੂੰ ਉਹ ਜਿਸ ਜਿਸ ਤਰ੍ਹਾਂ ਲੱਗਦਾ ਵੀ ਹੁਣ ਹਿਮਾਚਲ ਦੇ ਕਾਫੀ ਜਿਹੜੇ ਬਰਸਾਤ ਵੀ ਹੋ ਰਹੀ ਹੈ, ਲੱਗ ਰਿਹਾ ਵੀ ਹੁਣ ਜਿਹੜਾ ਕੁਛ ਹੋਰ ਸਮੇਂ 'ਚ ਪਾਣੀ ਜਿਹੜਾ ਪਾਣੀ ਭਾਵੇਂ ਹੁਣ ਪੱਧਰ ਥੋੜ੍ਹਾ ਘਟੂਗਾ, ਲੇਕਿਨ ਫਿਲਹਾਲ ਪੱਧਰ ਇਸ ਟਾਈਮ ਕਾਫੀ ਉੱਚਾ ਹੋ ਗਿਆ ਵੀ ਜੇ ਬਰਸਾਤ ਹੋਈ ਤਾਂ ਫਿਰ ਖਤਰਾ ਵੱਧ ਸਕਦਾ।
ਨਹੀਂ ਸਰ, ਜੇ ਤਾਂ ਪਿੱਛੋਂ ਬਾਰਿਸ਼ ਪੈਂਦੀ ਰਹੀ, ਮੰਨ ਲਓ ਪਿੱਛੇ ਬਾਰਿਸ਼ ਦੇ ਮਾਹੌਲ ਦੇ ਹਿਸਾਬ ਨਾਲ ਜੇ ਤਾਂ ਬਾਰਿਸ਼ ਮਗਰ ਲੱਗੀ, ਲਗਾਤਾਰ ਲੱਗੀ ਰਹੀ, ਫੇਰ ਪਾਣੀ ਥੋੜ੍ਹਾ ਵੱਧ ਸਕਦਾ ਆ।
ਹੂੰ
ਯਾਨੀ ਕਿ ਹੁਣ ਦਾ ਜਿਹੜਾ ਹੁਣ ਦਾ ਆਪਣੇ ਕੋਲ ਹਾਲਾਤ ਹੁਣ ਦੇ ਚੱਲ ਰਹੇ ਆ, ਹੁਣ ਸਾਡੇ ਕੋਲ ਚਾਲੀ ਹਜ਼ਾਰ ਕਿਊਸਕ ਪਾਣੀ ਚੱਲ ਰਿਹਾ, ਯਾਨੀ ਕਿ ਇਹ ਖਤਰੇ ਤੋਂ ਥੱਲੇ ਆ, ਕੋਈ ਖਤਰੇ ਵਾਲੀ ਐਡੀ ਗੱਲ ਹੈ ਨਹੀਂ, ਖਤਰੇ ਨਿਸ਼ਾਨ ਤੋਂ ਥੱਲੇ ਚੱਲ ਰਿਹਾ ਪਾਣੀ।
ਹੂੰ ਹੂੰ ਕਿੰਨਾ ਕੁ ਖਤਰੇ ਨਿਸ਼ਾਨ ਕਿੰਨਾ ਕੁ ਥੱਲੇ ਗਿਆ ਯਾਰ?
ਹਾਂਜੀ, ਇਹ ਜੇ ਦੇਖਿਆ ਜਾਏ ਖਤਰੇ ਨਿਸ਼ਾਨ ਤੋਂ ਤਾਂ ਘੱਟ ਤੋਂ ਘੱਟ ਵੀ ਜੀ ਯਾਨੀ ਤਿੰਨ ਤਿੰਨ ਕੁ ਮੀਟਰ ਥੱਲੇ ਚੱਲ ਰਿਹਾ ਪਾਣੀ।
ਤਿੰਨ ਮੀਟਰ ਚੱਲ ਰਿਹਾ।
ਹਾਂਜੀ ਹਾਂਜੀ
ਅਗਰ ਹਾਲਾਤ ਇੱਦਾਂ ਹੀ ਦੁਬਾਰਾ ਰਹੇ ਫਿਰ ਚਾਂਸ ਹੋ ਸਕਦੇ ਵੀ ਵੱਧ ਸਕਦਾ ਮਤਲਬ।
ਹਾਂਜੀ, ਜੇ ਪਿੱਛੋਂ ਪਾਣੀ ਬਰਸਾਤ ਪੈਂਦੀ ਰਹੀ, ਪਿੱਛੋਂ ਛੱਡਿਆ ਗਿਆ ਤਾਂ ਇਹ 'ਚ ਵੱਧ ਸਕਦਾ, ਨਹੀਂ ਤਾਂ ਪਾਣੀ ਡਾਊਨ ਹੋਣਾ ਸ਼ੁਰੂ ਹੋ ਜਾਊਗਾ ਸ਼ਾਮ ਤੱਕ।
ਕਿੱਦਾਂ ਦੇ ਦਿਓ, ਐਨ ਡੀ ਆਰ ਐਫ ਟੀਮਾਂ ਵੀ ਤੈਨਾਤ ਹੈ ਤਾਂ ਇਸ ਦੇ ਨਾਲ ਹੀ ਪ੍ਰਸ਼ਾਸਨ ਵੀ ਪੂਰੀ ਤਰ੍ਹਾਂ ਪੂਰੀ ਤਿਆਰੀ ਹੈਗੀ ਤੁਹਾਡੀ?
ਆ ਪੂਰੀ ਤਿਆਰੀ, ਪੂਰੀ ਤਿਆਰੀ ਹੈ ਜੀ, ਪ੍ਰਸ਼ਾਸਨ ਦੀ ਪੂਰੀ ਤਿਆਰੀ ਹੈ, ਐਨ ਡੀ ਆਰ ਐਫ ਟੀਮਾਂ ਸਭ ਤਿਆਰ ਆ ਜੀ, ਜਾਣੀ ਕਿ ਸਰਕਾਰ ਵੱਲੋਂ ਵੀ ਕੋਈ ਕਮੀ ਨਹੀਂ ਹੈਗੀ ਅਤੇ ਜਾਣੀ ਕਿ ਸਹੀ ਚੱਲ ਰਿਹਾ ਜੀ ਕੰਮ।
ਹੂੰ ਕਿਸ ਤਰ੍ਹਾਂ ਤੁਸੀਂ ਰਾਤ ਤੁਹਾਡੀ ਰਾਤ ਦਿਨ ਡਿਊਟੀ ਹੁੰਦੀ ਹੈ, ਤੁਸੀਂ ਕਿੱਦਾਂ ਰਾਤ ਵੀ ਪੂਰੀ ਤੁਹਾਡੀ ਮੋਨੀਟਰਿੰਗ ਰਹਿੰਦੀ ਹੈ ਜਗ੍ਹਾ ਤੇ?
ਹਾਂਜੀ ਹਾਂਜੀ, ਅਸੀਂ ਮੇਨਟੇਨ ਹੀ ਰਹਿੰਦੇ ਹਾਂ ਜੀ, ਰਾਤ ਨੂੰ ਵੀ ਸਾਡੇ ਬੰਦੇ ਇੱਥੇ ਹੁੰਦੇ, ਅਸੀਂ ਵੀ ਇੱਥੇ ਹੁੰਦੇ ਹਾਂ। ਅੱਜ ਵੀ ਇਹੀ ਤਿੰਨੇ ਬੰਦਿਆਂ ਦੀ ਸ਼ਿਫਟ ਆ, ਤਿੰਨਾਂ ਦੀ ਡਿਊਟੀ ਇੱਥੇ ਹੀ ਆ, ਤਿੰਨੇ ਅਸੀਂ ਅੱਜ ਚੱਲ ਰਹੇ ਹਾਂ ਅਤੇ ਜਾਣੀ ਕਿ ਜਾਂਦੇ ਨਹੀਂ ਹੈਗੇ।
ਠੀਕ ਹੈ। ਅ ਕਿਸ ਤਰ੍ਹਾਂ ਦੇ ਕਿੰਨਾ ਕੁ ਪਾਣੀ ਹੈ, ਕਿੰਨਾ ਕੁ ਤੁਹਾਨੂੰ ਡਰ ਰਿਹਾ ਪਿਆ ਰਿਹਾ ਇੱਥੇ ਇਲਾਕੇ 'ਚ?
ਸਰ, ਡਰ ਦੀ ਗੱਲ ਇੱਦਾਂ ਜੀ ਕਿ ਪਾਣੀ ਖਤਰੇ ਦੇ ਇਸ ਟਾਈਮ ਬਿਲਕੁਲ ਥੱਲੇ ਹੈ ਜੀ।
ਹੂੰ
ਮੰਨ ਲਓ ਜੇ ਹੋਰ ਹਿਮਾਚਲ ਵਿੱਚ ਬਾਰਿਸ਼ ਪੈਂਦੀ ਆ ਤਾਂ ਸਾਡੇ ਲਾਗੇ ਲਾਗੇ ਪਿੰਡਾਂ ਨੂੰ ਬਹੁਤ ਜ਼ਿਆਦਾ ਖਤਰਾ ਹੈ ਜੀ।
ਹੂੰ
ਅਸੀਂ ਸਰਕਾਰ ਸਰਕਾਰ ਅੱਗੇ ਇਹੀ ਸਰਕਾਰ ਅੱਗੇ ਗੁਜ਼ਾਰਿਸ਼ ਕਰਦੇ ਹਾਂ ਕਿ ਸਾਡੇ ਜਿਹੜੇ ਪਿੰਡਾਂ ਦੇ ਬੰਨ੍ਹ ਆ ਜੀ ਦਰਿਆ ਵਾਲੇ, ਇਹਨਾਂ ਨੂੰ ਪੱਕੇ ਕੀਤਾ ਜਾਵੇ।
ਹੂੰ ਪੱਕੇ ਨਹੀਂ ਬੰਨ ਜੀ, ਬੰਨ ਪੱਕੇ ਨਹੀਂ ਗਏ
ਪੱਕੇ ਨਹੀਂ ਹੈਗੇ ਜੀ।
ਹਾਂਜੀ ਹਾਂਜੀ ਇਹ ਹਾਂਜੀ ਦੋ ਹਜ਼ਾਰ ਤੇਈ ਵਿੱਚ ਸਾਡਾ ਟੁੱਟਣਾ ਸੀਗਾ ਜੀ, ਉੱਪਰ ਦੀ ਪਾਣੀ ਚੱਲਣ ਲੱਗ ਗਿਆ ਸੀਗਾ ਬੰਨ੍ਹ ਦੇ, ਪਰ ਜਦ ਨੂੰ ਜੀ ਭੋਲੇਵਾਲ ਪਿੰਡ ਟੁੱਟ ਗਿਆ ਸੀਗਾ, ਉਸ ਕਰਕੇ ਸਾਡੇ ਬਚਾਅ ਹੋ ਗਿਆ ਜੀ, ਉੱਧਰ ਨੁਕਸਾਨ ਬਹੁਤ ਹੋ ਗਿਆ ਜੀ।
ਕਿਉਂਕਿ ਪਿਛ ਪਿਛਲੇ ਵੀ ਟੁੱਟ ਗਿਆ ਸੀ ਬੰਨ ਤੁਹਾਡਾ, ਬੰਨ ਟੁੱਟ ਗਿਆ ਦੋ ਹਜ਼ਾਰ ਤੇਈ ਦੇ ਵਿੱਚ। ਅੱਛਾ, ਹਾਂ, ਉਹ ਬਚਾਅ ਹੋ ਗਿਆ ਉਹ ਨੁਕਸਾਨ ਹੋ ਗਿਆ।
ਅਸੀਂ ਸਰਕਾਰ ਅੱਗੇ ਇਹੀ ਗੁਜ਼ਾਰਿਸ਼ ਕਰਦੇ ਹਾਂ, ਭ ਭਗਵੰਤ ਸਿੰਘ ਮਾਨ ਅੱਗੇ, ਠੀਕ ਹੈ ਜੀ, ਆਪਣੇ ਜੀ ਬੰਨ੍ਹ ਸਾਰੇ ਪੱਕੇ ਕੀਤੇ ਜਾਣ, ਜਿਵੇਂ ਕਿ ਆਹ ਰੇਲਵੇ ਲਾਈਨ ਦੇ ਨਾਲ ਨਾਲ ਹੋਇਆ ਜੀ ਬੰਨ੍ਹ ਪੱਕਾ,
ਹਾਂ, ਬੰਨ ਦੇ ਸਾਡੇ ਲੁੱਕ ਪਾਈ ਜਾਵੇ ਜੀ, ਪੱਕਾ ਕੀਤਾ ਜਾਵੇ ਜਿਵੇਂ ਆਹ ਬੰਨ ਕੀਤਾ,
ਹੂੰ
ਇੱਦਾਂ ਸਾਰੇ ਹੋ ਜਾਣ, ਕਦੇ ਪਾਣੀ ਨਹੀਂ ਟੁੱਟੂਗਾ ਜੀ।
ਨੁਕਸਾਨ ਨਹੀਂ ਹੋਊਗਾ।
ਸੋ ਤੁਹਾਨੂੰ ਦੱਸ ਦਈਏ ਕਿ ਅ, ਸਤਲੁਜ ਦਰਿਆ ਜਿਹੜਾ ਪਾਣੀ ਹੈ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਜਿਹੜਾ ਪਾਣੀ ਛੱਡਿਆ, ਚਾਲੀ ਹਜ਼ਾਰ ਕਿਊਸਿਕ ਪਾਣੀ ਛੱਡੇਗਾ, ਤਾਂ ਇਸ ਦਾ ਅਸਰ ਲੁਧਿਆਣਾ ਦੇ ਸਤਲੁਜ ਦਰਿਆ ਦੇ ਨਾਲ ਜਿਹੜੇ ਲੱਗਦੇ ਪਿੰਡਾਂ 'ਚ ਇਸ ਦਾ ਅਸਰ ਦੇਖਣ ਨੂੰ ਮਿਲਿਆ।
ਹਾਂਜੀ, ਕੋਈ ਨੁਕਸਾਨ ਨਹੀਂ।
ਲੇਕਿਨ ਤੁਹਾਨੂੰ ਪੈਨਿਕ ਹੋਣ ਦੀ ਲੋੜ ਨਹੀਂ, ਪ੍ਰਸ਼ਾਸਨ ਤੇ ਐਨ ਡੀ ਆਰ ਐਫ ਦੀ ਟੀਮਾਂ ਇਸ ਪੂਰੀ ਸਥਿਤੀ ਤੇ ਆਪਣੀ ਨਜ਼ਰ ਬਣਾਏ ਰੱਖੇ ਹੈ ਤੇ ਇਸ ਦੇ ਨਾਲ ਹੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਕਰਮਚਾਰੀ ਵੀ ਪਾਣੀ ਦੇ ਵਾਧੇ ਪੱਧਰ ਦੇ ਉੱਪਰ ਪੂਰੀ ਮੋਨੀਟਰਿੰਗ ਕਰ ਰਿਹਾ। ਤਾਂ ਸਮੇਂ ਅਤੇ ਨਿਯਮਾਂ ਅਨੁਸਾਰ ਹੀ ਭਾਖੜਾ ਦੇ ਜਿਹੜੇ ਡੈਮ ਦੇ ਜਿਹੜੇ ਗੇਟ ਹੈ ਉਹ ਨਿਯਮਾਂ ਅਨੁਸਾਰ ਹੀ ਖੋਲ੍ਹੇ ਜਾ ਰਹੇ ਆ ਵੀ ਕਿਹੜਾ ਗੇਟ ਕਿਸ ਟਾਈਮ 'ਤੇ ਕਿੰਨਾ ਕੁ ਪਾਣੀ ਖੋਲ੍ਹਣਾ, ਚਾਹੇ ਇੱਕ ਨੰਬਰ ਗੇਟ ਹੋਵੇ, ਦੋ ਨੰਬਰ ਗੇਟ ਹੋਵੇ, ਤਿੰਨ ਨੰਬਰ ਗੇਟ ਹੋਵੇ, ਚਾਰ ਨੰਬਰ ਗੇਟ, ਇਹ ਗੇਟਾਂ ਦਾ ਪਾਣੀ ਹੈ ਇਹ ਸਿੱਧੇ ਤੌਰ 'ਤੇ ਸਤਲੁਜ ਦਰਿਆ ਦੇ ਨਾਲ ਜਿਹੜੇ ਲੱਗਦੇ ਪਿੰਡਾਂ 'ਤੇ ਇਸ ਦਾ ਅਸਰ ਸਿੱਧੀ ਮਾਰ ਵੀ ਪੈਂਦੀ ਹੈ। ਤਾਂ ਇਸ ਸਥਿਤੀ ਨੂੰ ਬਿਲਕੁਲ ਨਜਿੱਠਣ ਵਾਸਤੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਕਰਮਚਾਰੀ ਇਸ ਸਥਿਤੀ ਨੂੰ ਨਜਿੱਠਣ ਵਾਸਤੇ ਪੂਰੀ ਮੋਨੀਟਰਿੰਗ ਕਰ ਰਹੇ, ਤਾਂ ਉਸ ਨਿਯਮਾਂ ਅਨੁਸਾਰ ਸਮੇਂ ਅਨੁਸਾਰ ਹੀ ਉਹ ਉਹਨਾਂ ਦਾ ਪਾਣੀ ਛੱਡਦੇ ਤਾਂ ਕਿ ਮੈਦਾਨੀ ਇਲਾਕਿਆਂ ਯਾਨੀ ਸਤਲੁਜ ਦਰਿਆ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਇਸ ਦਾ ਕੋਈ ਜ਼ਿਆਦਾ ਅਸਰ ਨਾ ਹੋਵੇ, ਤਾਂ ਕਿ ਫਿਰ ਵੀ ਪ੍ਰਸ਼ਾਸਨ ਵੱਲੋਂ ਸਤਲੁਜ ਦਰਿਆ ਦੇ ਨਾਲ ਲੱਗਦੇ ਜਿਹੜੇ ਉੱਥੇ ਅ, ਖੇਤੀ ਕਰਦੇ ਆ ਜਾਂ ਉੱਥੇ ਰਹਿ ਰਹੇ ਆ, ਲੋਕਾਂ ਨੂੰ ਚੇਤਾਵਨੀ ਦਿੱਤੀ ਆ, ਆਦੇਸ਼ ਜਾਰੀ ਕੀਤੇ ਕਿ ਆਪਣੇ ਮਵੇਸ਼ੀਆਂ ਨੂੰ ਲੈ ਕੇ, ਪਾਲਤੂ ਜਾਨਵਰਾਂ ਨੂੰ ਲੈ ਕੇ ਤੇ ਆਪਣਾ ਜ਼ਰੂਰੀ ਸਮਾਨ ਨੂੰ ਲੈ ਕੇ ਸੁਰੱਖਿਅਤ ਜਗ੍ਹਾ ਤੇ ਪਹੁੰਚੋ, ਕਿਉਂਕਿ ਪਾਣੀ ਦਾ ਵਾਧਾ ਪੱਧਰ ਕਿਸ ਵੇਲੇ ਵੀ ਹੋਰ ਵੱਧ ਸਕਦਾ, ਤਾਂ ਆਪਣੇ ਆਪ ਨੂੰ ਪਹਿਲੇ ਹੀ ਸੁਰੱਖਿਅਤ ਰੱਖ ਲਓ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera ਟੀਵੀ, ਲੁਧਿਆਣਾ।